ਪੰਜਾਬ ਕਾਂਗਰਸ ਵਿੱਚ ਚੱਲ ਰਹੇ ਲਗਾਤਾਰ ਕਲੇਸ਼ ਦੇ ਦਰਮਿਆਨ ਰਾਹੁਲ ਗਾਂਧੀ ਦੇ ਵੱਲੋਂ ਪੰਜਾਬ ਦੇ ਸਾਰੇ ਵੱਡੇ ਲੀਡਰਾਂ ਨੂੰ ਦਿੱਲੀ ਸੱਦ ਲਿਆ ਗਿਆ ਹੈ। ਕੀ ਪੰਜਾਬ ਕਾਂਗਰਸ ਦੇ ਵਿੱਚ ਕੋਈ ਵੱਡਾ ਬਦਲਾਅ ਹੋਣ ਜਾ ਰਿਹਾ ਹੈ ਜਾਂ ਫਿਰ ਆਪਸੀ ਧੜੇਬੰਦੀ ਨੂੰ, ਆਪਸੀ ਕਲੇਸ਼ ਨੂੰ ਖਤਮ ਕਰਨ ਦੇ ਲਈ ਉਹਨੂੰ ਦਿੱਲੀ ਸੱਦਿਆ ਗਿਆ? ਆਖਰ ਵੱਡਾ ਹੋਣ ਵਾਲਾ ਕੀ ਹੈ? ਇਸ ਅਹਿਮ ਖਬਰ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਾਂਗੇ ਤੇ ਉਧਰ ਚਰਚਾ ਕਰਾਂਗੇ ਬੇਅਦਬੀ ਬਿੱਲਾਂ ਦੇ ਉੱਪਰ ਬਣੀ ਸਿਲੈਕਟਿਵ ਕਮੇਟੀ ਦੀ, ਜਿਨ੍ਹਾਂ ਦੀ ਕਿ ਅੱਜ ਪਹਿਲੀ ਮੀਟਿੰਗ ਸੀ। ਮੀਟਿੰਗ ਦੇ ਵਿੱਚੋਂ ਕੀ ਕੁਝ ਨਿਕਲ ਕੇ ਆਇਆ ਹੈ, ਗੱਲਬਾਤ ਉਸ ਦੇ ਉੱਪਰ ਕਰਾਂਗੇ ਤੇ ਨਾਲ ਹੀ ਨਾਲ ਗੱਲਬਾਤ ਕਰਾਂਗੇ ਉਹਨਾਂ ਸਵਾਲਾਂ ਦੀ ਜਿਹੜੇ ਸਵਾਲ ਇਸ ਸਿਲੈਕਟਿਵ ਕਮੇਟੀ ਦੇ ਉੱਪਰ ਉੱਠਣ ਲੱਗੇ ਨੇ। ਆਖਰ ਸਿਲੈਕਟਿਵ ਕਮੇਟੀ ਦੇ ਉੱਪਰ ਸਵਾਲ ਕਿਉਂ ਉੱਠਣ ਲੱਗੇ ਨੇ ਤੇ ਕਿਹਨਾਂ ਵੱਲੋਂ ਇਹ ਸਵਾਲ ਚੁੱਕੇ ਗਏ ਨੇ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ sukhwinder sidhu. ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਲਖਵਿੰਦਰ ਜੀ, ਬਹੁਤ ਧੰਨਵਾਦ।
ਸਿੱਧੂ ਸਾਹਿਬ, ਲੰਮੇ ਸਮੇਂ ਤੋਂ ਲਗਾਤਾਰ ਧੜੇਬੰਦੀ ਦਾ ਸ਼ਿਕਾਰ ਪੰਜਾਬ ਕਾਂਗਰਸ, ਕਲੇਸ਼ ਵੀ ਬੜੇ ਲੰਮੇ ਸਮੇਂ ਤੋਂ ਚੱਲ ਰਿਹਾ। ਹੁਣ ਇਸੇ ਕਲੇਸ਼ ਦੇ ਦਰਮਿਆਨ ਰਾਹੁਲ ਗਾਂਧੀ ਦੇ ਵੱਲੋਂ ਕਹਿੰਦੇ ਨੇ ਵੱਡੇ ਲੀਡਰਾਂ ਨੂੰ ਕਾਂਗਰਸ ਦਿਆਂ ਨੂੰ ਦਿੱਲੀ ਸੱਦ ਲਿਆ ਗਿਆ ਹੈ। ਕੀ ਕੋਈ ਬਦਲਾਅ ਦੇ ਸੰਕੇਤ ਨੇ ਜਾਂ ਫਿਰ ਇਸ ਧੜੇਬੰਦੀ ਨੂੰ ਖਤਮ ਕਰਨ ਦੇ ਲਈ ਇਹਨਾਂ ਲੀਡਰਾਂ ਨੂੰ ਦਿੱਲੀ ਸੱਦਿਆ ਗਿਆ? ਕਿਵੇਂ ਦੇਖ ਰਹੇ ਹੋ?
ਦੇਖੋ ਲਖਵਿੰਦਰ ਜੀ, ਕਾਂਗਰਸ ਦਾ ਜਿਹੜਾ ਹੁਣ ਤਾਂ ਇੱਕ ਤਰੀਕੇ ਦੇ ਨਾਲ ਜਿਹੜਾ ਕਲੇਸ਼ ਹੈ ਨਾ, ਉਹ ਕਲਚਰ ਬਣ ਚੁੱਕਿਆ। ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਜਿਹੜਾ ਉਹ ਕਲੇਸ਼ ਚੱਲ ਰਿਹਾ ਔਰ ਅੱਜ ਦੀ ਘੜੀ ਇਹ ਕਲੇਸ਼ ਜਿਹੜਾ ਪੂਰਨ ਤਰੀਕੇ ਦੇ ਨਾਲ ਸਿਖਰਾਂ ਦੇ ਉੱਤੇ ਆ। ਔਰ ਆਪਾਂ ਪਿਛਲੇ ਦਿਨੀ ਗੱਲ ਕੀਤੀ ਸੀ ਕਿ ਪੰਜਾਬ ਕਾਂਗਰਸ ਦੀ ਧੜੇਬੰਦੀ ਤੇ ਪੰਜਾਬ ਕਾਂਗਰਸ ਦਾ ਜਿਹੜਾ ਕਲੇਸ਼ ਹੈ, ਇਹ ਬਹੁਤ ਜ਼ਿਆਦਾ ਸਰਦਰਦੀ ਜਿਹੜੀ ਆ ਉਹ ਬਣ ਚੁੱਕਿਆ ਕਾਂਗਰਸ ਦੀ ਹਾਈ ਕਮਾਨ ਵਾਸਤੇ, ਔਰ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਨਾ ਕੁਝ ਕੋਈ ਵੱਡਾ ਫੈਸਲਾ ਲੈਣ ਜਾ ਰਹੇ ਨੇ। ਔਰ ਆਪਾਂ ਪਿਛਲੇ ਦਿਨੀ ਇੱਕ ਰਿਪੋਰਟ ਵੀ ਇਹਦੇ ਤੇ ਕੀਤੀ ਸੀਗੀ। ਤਾਂ ਹੁਣ ਜਿਹੜੀ ਸਾਡੇ ਕੋਲੇ ਜਾਣਕਾਰੀ ਹੈ ਕਿ ਪੰਜਾਬ ਕਾਂਗਰਸ ਦੇ ਕੁਝ ਵੱਡੇ ਲੀਡਰਾਂ ਨੂੰ ਪੰਜਾਬ ਕਾਂਗਰਸ ਦਿਆਂ ਨੂੰ ਦਿੱਲੀ ਹਾਈ ਕਮਾਨ ਦਾ ਫੋਨ ਆ ਗਿਆ ਔਰ ਉਹਨਾਂ ਨੂੰ ਮੀਟਿੰਗ ਦੇ ਲਈ ਕੱਲ੍ਹ ਨੂੰ, ਕੁਝ ਨੂੰ ਕੱਲ੍ਹ ਨੂੰ ਤੇ ਕੁਝ ਨੂੰ ਪਰਸੋਂ ਨੂੰ ਜਿਹੜਾ ਉਹ ਸੱਦ ਲਿਆ ਗਿਆ ਕਿ ਭਾਈ ਤੁਸੀਂ ਆਉਣਾ ਹੈ ਤੇ ਮੀਟਿੰਗ ਜਿਹੜੀ ਆ ਉਹ ਕਰਨੀ ਆ। ਹੁਣ ਇਹ ਮੀਟਿੰਗ ਜਿਹੜੀ ਆ ਲਖਵਿੰਦਰ ਜੀ, ਇਹ 1-to-1 meeting ਜਿਹੜੀ ਹੈ ਉਹ ਦੱਸੀ ਜਾ ਰਹੀ ਹੈ ਔਰ ਖਾਸ ਤੌਰ ਤੇ ਕਲੇਸ਼ ਨੂੰ ਲੈ ਕੇ ਕਿ ਆਖਰ ਭਾਈ ਪਾਰਟੀ ਦੇ ਅੰਦਰ ਇਹ ਕਲੇਸ਼ ਚੱਲ ਕਿਉਂ ਰਿਹਾ, ਤੁਸੀਂ ਚਾਹੁੰਦੇ ਕੀ ਹੋ? ਇਹਦੇ ਵਿੱਚ ਦੋਨਾਂ ਧੜਿਆਂ ਦੇ ਲੀਡਰਾਂ ਦੇ ਵਿੱਚੋਂ ਵੀ ਲੀਡਰ ਸੱਦੇ ਗਏ ਆ। ਇਹਦੇ ਵਿੱਚੋਂ ਜੇ ਆਪਾਂ ਗੱਲ ਕਰ ਲਈਏ ਤਾਂ ਨਿਰਪੱਖ ਜਿਹੜੇ ਲੀਡਰ ਨੇ, ਜਿਹੜੇ ਦੋਵਾਂ ਧੜਿਆਂ ਤੋਂ ਪਾਸੇ ਦੇ ਆ ਲੀਡਰ, ਉਹ ਵੀ ਜਿਹੜੇ ਸੱਦੇ ਗਏ ਆ। ਤਾਂ ਇਸ ਮੀਟਿੰਗ ਦੇ ਵਿੱਚ ਫਿਲਹਾਲ ਦੀ ਜਿਹੜੀ ਸਾਡੇ ਕੋਲੇ ਜਾਣਕਾਰੀ ਉਹ ਇਹ ਹੈ ਕਿ 1-to-1 meeting ਜਿਹੜੀ ਆ ਉਹ ਹੋਏਗੀ। ਹੁਣ ਇਹ 1-to-1 meeting ਤੋਂ ਬਾਅਦ ਕੋਈ ਇਕੱਠਿਆਂ ਦੀ ਵੀ ਕੋਈ ਮੀਟਿੰਗ ਹੋਏਗੀ ਜਾਂ ਨਹੀਂ, ਉਹ ਤਾਂ ਗੱਲਾਂ ਬਾਅਦ ਦੀਆਂ ਨੇ, ਪਰ ਫਿਲਹਾਲ ਜਾਣਕਾਰੀ ਜਿਹੜੀ ਸਾਡੇ ਕੋਲ ਇਹ ਹੈ ਕਿ ਪੰਜਾਬ ਕਾਂਗਰਸ ਦੇ ਲੀਡਰਾਂ ਨੂੰ ਸੱਦ ਲਿਆ ਗਿਆ ਔਰ ਕੁਝ ਨੂੰ ਕੱਲ੍ਹ ਨੂੰ, ਕੁਝ ਨੂੰ ਪਰਸੋਂ। ਹੁਣ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਲਖਵਿੰਦਰ ਜੀ ਮੀਟਿੰਗਾਂ ਦਾ ਸਿਲਸਿਲਾ ਚੱਲੂਗਾ। ਸਿਰਦਰਦੀ ਕਿਉਂ ਹੈ? ਸਿਰਦਰਦੀ ਇਸ ਕਰਕੇ ਹੈ ਕਿ ਪੰਜਾਬ ਕਾਂਗਰਸ ਦੀ ਇਸ ਵਕਤ ਜਿਹੜੀ ਸਿਚੁਏਸ਼ਨ ਉਹ ਬਹੁਤ ਡਾਵਾਂਡੋਲ ਹੋ ਗਈ ਹੈ, ਕਿਉਂਕਿ ਲਖਵਿੰਦਰ ਜੀ ਲੁਧਿਆਣਾ ਜਿਮਨੀ ਚੋਣ ਤੋਂ ਪਹਿਲਾਂ ਜਿਹੜੀ ਸਿਚੁਏਸ਼ਨ ਸੀਗੀ ਪੰਜਾਬ ਕਾਂਗਰਸ ਦੀ, ਉਹ ਇਸ ਕਰਕੇ ਚੰਗੀ ਸੀਗੀ ਕਿ ਇੱਕ ਤਾਂ Aam Aadmi Party ਦਾ ਗ੍ਰਾਫ ਲਗਾਤਾਰ ਡਾਊਨ ਹੋ ਰਿਹਾ, ਅਕਾਲੀ ਭਾਜਪਾ ਇਕੱਲੇ ਇਕੱਲੇ ਹੋਣ ਦੇ ਕਰਕੇ ਉਸ ਤਰੀਕੇ ਨਾਲ ਪਰਫਾਰਮੈਂਸ ਜਿਹੜੀ ਆ ਦੇ ਨਹੀਂ ਸਕਣਗੇ। ਠੀਕ ਆ, ਸ਼ਹਿਰੀ ਖੇਤਰਾਂ ਦੇ ਵਿੱਚ ਜ਼ਰੂਰ ਭਾਜਪਾ ਚੰਗਾ ਕਰ ਸਕਦੀ ਹੈ, ਪਰ ਸਰਕਾਰ ਬਣਾਉਣ ਦੇ ਲਈ ਨਾ ਕਾਫੀ ਹੈ। ਔਰ ਇਸ ਤਰੀਕੇ ਦੇ ਨਾਲ ਮੈਦਾਨ ਦੇ ਵਿੱਚ ਇਕੱਲੀ ਕਾਂਗਰਸ ਬਚਦੀ ਸੀ। ਹੁਣ ਜਿਮਨੀ ਚੋਣ ਆਈ, ਜਿਮਨੀ ਚੋਣ ਦੇ ਵਿੱਚ ਠੀਕ ਆ ਭਾਰਤ ਭੂਸ਼ਣ ਆਸ਼ੂ ਬੜੇ ਤਕੜੀ ਮਜ਼ਬੂਤੀ ਦੇ ਨਾਲ ਲੜੇ ਆ। ਠੀਕ ਆ, ਸਰਕਾਰ ਹੋਣ ਦੇ ਬਾਵਜੂਦ ਸਰਕਾਰ ਅਰਵਿੰਦ ਕੇਜਰੀਵਾਲ ਖੁਦ ਚੋਣ ਹੀ ਲੜ ਰਹੇ ਸੀਗੇ ਇੱਕ ਤਰੀਕੇ ਦੇ ਨਾਲ, ਔਰ ਇਹ ਸਿੰਗਲ ਜਿਮਨੀ ਚੋਣ ਹੋਣ ਦੇ ਨਾਲ ਫਿਰ ਵੀ ਤਕੜੇ ਹੋ ਕੇ ਲੜੇ ਔਰ ਸਿਰਫ 10,000 ਵੋਟਾਂ ਤੇ ਹੀ ਹਾਰੇ ਆ। ਜਦ ਕਿ ਆਪਾਂ ਬਾਕੀ ਜਿਮਨੀ ਚੋਣਾਂ ਦੇ ਵਿੱਚ ਦੇਖਿਆ ਕਿ ਕਾਫੀ ਵੱਡੇ ਪੱਧਰ ਦੀਆਂ ਵੋਟਾਂ ਦੇ ਨਾਲ ਬਾਕੀ ਜਿਹੜੇ ਉਮੀਦਵਾਰ ਹਾਰੇ ਆ। ਸਿੰਗਲ ਜਿਮਨੀ ਚੋਣ ਹੋਈ ਤੇ ਫਿਰ ਵੀ ਚਲੋ ਬੇਸ਼ੱਕ ਉਹ ਜਿਹੜੇ ਹਾਰ ਗਏ, ਪਰ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਗਈ ਕਿ ਕਾਂਗਰਸ ਦੀ ਪਰਫਾਰਮੈਂਸ ਕਰਕੇ ਨਹੀਂ, ਕਾਂਗਰਸ ਦੀ ਜਿਹੜੀ ਲੀਡਰਸ਼ਿਪ ਹੈ ਉਹਦੀ ਆਪਸੀ ਧੜੇਬੰਦੀ ਜਿਹੜੀ ਸੀਗੀ ਉਹਦੇ ਕਰਕੇ ਇਹ ਜਿਮਨੀ ਚੋਣ ਜਿਹੜੀ ਆ ਹਾਰੇ ਆ। ਔਰ ਉਸ ਤੋਂ ਬਾਅਦ ਕਾਂਗਰਸ ਦੀ ਪੋਜੀਸ਼ਨ ਡਾਵਾਂਡੋਲ ਹੋਈ ਹੈ, ਉਸ ਤੋਂ ਬਾਅਦ ਕਾਂਗਰਸ ਦੀ ਪੋਜੀਸ਼ਨ ਜਿਹੜੀ ਆ ਉਹ ਡਾਊਨ ਹੋਈ ਹੈ। ਡਾਊਨ ਇਸ ਕਰਕੇ ਨਹੀਂ ਹੋਈ ਕਿ ਜਿਮਨੀ ਚੋਣ ਹਾਰ ਗਏ, ਡਾਊਨ ਇਸ ਕਰਕੇ ਹੋਈ ਹੈ ਕਿ ਭਾਈ ਜਿਮਨੀ ਚੋਣ ਤਾਂ ਚਲੋ ਸਰਕਾਰ ਦੀ ਹੁੰਦੀ ਹੋਈ ਹੈ, ਸਰਕਾਰ ਜਿਮਨੀ ਚੋਣ ਲੈ ਜਾਂਦੀ ਹੋਈ ਹੈ, ਪਰ 27 ਤੋਂ ਪਹਿਲਾਂ ਜੇ ਕਾਂਗਰਸ ਦਾ ਇਹ ਕਲੇਸ਼ ਖਤਮ ਇਦਾਂ ਨਹੀਂ ਹੁੰਦਾ ਤਾਂ ਇਦਾਂ ਹੀ ਰਹਿੰਦਾ, ਤਾਂ ਫਿਰ ਆਉਣ ਵਾਲਾ ਸਮਾਂ ਜਿਹੜਾ ਉਹ ਕਾਂਗਰਸ ਦੇ ਵਾਸਤੇ ਚੰਗਾ ਲਖਵਿੰਦਰ ਜੀ ਰਹਿਣ ਵਾਲਾ ਨਹੀਂ ਹੈ। ਕਿਉਂਕਿ ਹੁਣ ਇੱਕ ਹੁਣੇ ਤੋਂ ਹੀ ਜਿਹੜੀ ਇੱਕ ਜਿਮਨੀ ਚੋਣ ਇੱਕ ਹੋਰ ਆ ਗਈ ਹੈ ਲਖਵਿੰਦਰ ਜੀ, ਜਿਹੜੀ ਆਪਾਂ ਗੱਲ ਕਰਦੇ ਹਾਂ ਆਪਾਂ ਤਰਨਤਾਰਨ ਜਿਮਨੀ ਚੋਣ ਜਿਹੜੀ ਉਹ ਵੀ ਆ ਗਈ ਹੈ।
ਤਰਨ ਤਾਰਨ ਦੀ ਜੀ।
ਸੋ ਇਹਦੇ ਵਿਚਕਾਰ ਕਾਂਗਰਸ ਨੂੰ ਇੰਜ ਲੱਗਦਾ ਹੈ ਕਿ ਸਾਡੇ ਕੋਲੇ ਇੱਕ ਬੜੀ ਚੰਗੀ ਓਪਰਚੁਨਿਟੀ ਹੈਗੀ ਜਿਹੜੀ ਹੈਗੀ ਹੈ ਕਿ ਪੰਜਾਬ ਦੇ ਵਿੱਚ 27 ਦੇ ਅੰਦਰ ਸਰਕਾਰ ਜਿਹੜੀ ਆ ਉਹ ਬਣ ਸਕਦੀ ਹੈ। ਔਰ ਹਰਿਆਣੇ ਦੇ ਵਿੱਚ ਵੀ ਸਿਚੁਏਸ਼ਨ ਇਹੋ ਜਿਹੀ ਸੀਗੀ, ਬੱਚਾ ਬੱਚਾ ਕਹਿੰਦਾ ਸੀਗਾ ਕਿ ਹਰਿਆਣੇ ਦੇ ਵਿੱਚ ਕਾਂਗਰਸ ਦੀ ਜਿਹੜੀ ਸਰਕਾਰ ਆਊਗੀ, ਪਰ ਸਿਚੁਏਸ਼ਨਾਂ ਇਹੋ ਜਿਹੀਆਂ ਲਖਵਿੰਦਰ ਜੀ ਉੱਥੇ ਬਣੀਆਂ ਕਿ ਐਨ ਮੌਕੇ ਤੱਕ ਜਿਹੜਾ ਕਲੇਸ਼ ਜਿਹੜਾ ਮੁੱਕਿਆ ਨਹੀਂ ਤੇ ਕਾਂਗਰਸ ਜਿਹੜੀ ਆ ਉੱਥੇ ਜਿੱਤਦੀ ਜਿੱਤਦੀ ਹਾਰ ਗਈ। ਹੁਣ ਇਸੇ ਤਰੀਕੇ ਦੀ ਉਹ ਸਰਦਰਦੀ ਜਿਹੜੀ ਹੈ ਉਹ ਕਾਂਗਰਸ ਹਾਈਕਮਾਨ ਦੀ ਵੀ ਹੈ ਔਰ ਕਾਂਗਰਸ ਦੇ ਪੰਜਾਬ ਦੇ ਵਰਕਰਾਂ ਦੀ ਵੀ ਹੈ। ਵਰਕਰ ਵਿਚਾਰੇ ਛਿੱਤਰ ਖਾ ਰਹੇ ਨੇ, ਵਰਕਰ ਵਿਚਾਰੇ ਆਪਣੇ ਤੇ ਪਰਚੇ ਕਰਾ ਰਹੇ ਨੇ, ਕਿਉਂਕਿ ਪਿੰਡਾਂ ਦੀਆਂ ਜਦੋਂ ਧੜੇਬੰਦੀਆਂ ਹੋ ਜਾਂਦੀਆਂ ਲਖਵਿੰਦਰ ਜੀ, ਕਾਂਗਰਸ ਦੇ ਵਰਕਰ ਇਸ ਵਕਤ ਪੂਰਨ ਤਰੀਕੇ ਦੇ ਨਾਲ ਮਿਹਨਤ ਵਿਚਾਰੇ ਕਰ ਰਹੇ ਆ, ਕਾਂਗਰਸ ਦੇ ਵਰਕਰ ਇਸ ਤਰੀਕੇ ਨਾਲ ਲੜ ਵੀ ਰਹੇ ਹੈਗੇ ਦੂਜੀਆਂ ਪਾਰਟੀਆਂ ਦੇ ਨਾਲ, ਪਰ ਲੀਡਰ ਠੀਕ ਆ ਜ਼ਰੂਰ ਆਪਣੇ ਸੈਟਿੰਗ ਵੈਟਿੰਗ ਕਰ ਲੈਂਦੇ ਆ, ਪਰ ਜਿਹੜੇ ਵਲੰਟੀਅਰ ਨੇ, ਜਿਹੜੇ ਵਰਕਰ ਨੇ, ਉਹਨਾਂ ਦੀ ਤਾਂ ਕੋਈ ਸੈਟਿੰਗ ਨਹੀਂ ਹੁੰਦੀ, ਪਰਚੇ ਜਿਹੜੇ ਥੱਲੇ ਉਹਨਾਂ ਤੇ ਹੁੰਦੇ ਰਹਿੰਦੇ ਆ। ਸੋ ਉਹ ਪੂਰੀ ਮਿਹਨਤ ਕਰ ਰਹੇ ਆ, ਕਾਂਗਰਸ ਦਾ ਵਰਕਰ ਇਸ ਵਕਤ ਪੂਰੇ ਤਰੀਕੇ ਦੇ ਨਾਲ ਜਿਹੜਾ ਉਹ ਮਿਹਨਤ ਕਰ ਰਿਹਾ ਹੈਗਾ।
ਸਿੱਧੂ ਸਾਹਿਬ, ਆਪਾਂ ਪਿੱਛੇ ਜੇ ਵੀ ਗੱਲ ਕਰਦੇ ਰਹੇ ਸੀ ਜਿਮਨੀ ਚੋਣ ਤੋਂ ਪਹਿਲਾਂ ਤੇ ਜਿਮਨੀ ਚੋਣ ਖਤਮ ਹੋਣ ਤੋਂ ਬਾਅਦ ਵੀ ਧੜੇਬੰਦੀ ਨੂੰ ਲੈ ਕੇ ਆਪਾਂ ਕਈ ਵਾਰ ਇਹ ਗੱਲਬਾਤ ਕੀਤੀ ਹੈ ਕਿ ਇੱਕ ਸਖਤ ਮੈਸੇਜ ਦੀ ਲੋੜ ਹੈ ਪੰਜਾਬ ਕਾਂਗਰਸ ਨੂੰ। ਕੀ ਇਹ ਉਹ ਸਮਾਂ ਹੈ, ਕੀ ਇਹ ਉਹ ਸੰਕੇਤ ਨੇ ਕਿ ਇੱਕ ਸਖਤ ਮੈਸੇਜ ਹਾਈ ਕਮਾਨ ਇਸ ਜਿਮਨੀ ਚੋਣ ਤੋਂ ਬਾਅਦ ਸਾਰੇ ਪੰਜਾਬ ਕਾਂਗਰਸ ਲੀਡਰਾਂ ਨੂੰ ਦੇਣ ਜਾ ਰਹੀ ਹੈ? ਕੀ ਉਹ ਸਹੀ ਸਮਾਂ ਆ ਚੁੱਕਿਆ ਹੁਣ?
ਦੇਖੋ, ਪਹਿਲਾਂ ਮੈਂ ਆਪਣੀ ਗੱਲ ਪੂਰੀ ਕਰ ਲਾਂ ਲਖਵਿੰਦਰ ਜੀ, ਤੇ ਮੈਂ ਗੱਲ ਕਰਦਾ ਕਿ ਕਾਂਗਰਸ ਦਾ ਵਰਕਰ ਜਿਹੜਾ ਇਸ ਵਕਤ ਪੂਰੀ ਤਰੀਕੇ ਦੇ ਨਾਲ ਮਿਹਨਤ ਲਾ ਰਿਹਾ ਔਰ ਕਾਂਗਰਸ ਹਾਈਕਮਾਨ ਨੂੰ ਇਸ ਗੱਲ ਦਾ ਪਤਾ ਕਿ ਪੰਜਾਬ ਦੇ ਵਿੱਚ ਸਾਡੀ ਸਰਕਾਰ ਜਿਹੜੀ ਆ ਉਹ ਆ ਸਕਦੀ ਹੈ।
ਜੀ।
ਸਰਕਾਰ ਆ ਕਿਉਂ ਨਹੀਂ ਰਹੀ? ਵਰਕਰ ਵੀ ਇਹੀ ਗੱਲ ਕਹਿ ਰਿਹਾ ਕਿ ਕਾਂਗਰਸ ਦੀ ਜਿਹੜੇ ਲੀਡਰਾਂ ਦੀ ਆਪਸੀ ਧੜੇਬੰਦੀ ਹੈ, ਉਹ ਜਿਹੜੀ ਆ ਸਾਡੇ ਵਰਕਰਾਂ ਨੂੰ ਵੀ ਨਾ ਮਰਵਾ ਦੇਵੇ, ਕਿਉਂਕਿ ਲੀਡਰਾਂ ਦੀਆਂ ਸੈਟਿੰਗਾਂ ਬੈਟਿੰਗਾਂ ਹੋ ਜਾਂਦੀਆਂ ਨੇ, ਪਰ ਜਿਹੜੇ ਵਰਕਰ ਆ ਵਿਚਾਰੇ, ਪਰਚੇ ਉਹਨਾਂ ਤੇ ਹੁੰਦੇ ਆ, ਛਿੱਤਰ ਉਹਨਾਂ ਦੇ ਪੈਂਦੇ ਆ, ਪੁਲਿਸ ਉਹਨਾਂ ਦੇ ਛਿੱਤਰ ਫੇਰਦੀ ਹੈ, ਜਿਹੜੇ ਦੂਜੇ ਧੜਿਆਂ, ਦੂਜੀਆਂ ਪਾਰਟੀਆਂ ਦੇ ਜਿਹੜੇ ਸੱਤਾਧਾਰੀ ਧਿਰ ਦੇ ਲੋਕ ਹੁੰਦੇ ਆ, ਉਹ ਉਹਨਾਂ ਦੇ ਛਿੱਤਰ ਫੇਰਦੇ ਆ। ਤਾਂ ਉਹਨਾਂ ਲਈ ਮਸਾਂ 27 ਦੀਆਂ ਚੋਣਾਂ ਆਉਣੀਆਂ ਨੇ, ਉਹ ਵਿਚਾਰੇ ਪੱਬਾਂ ਭਾਰ ਨੇ। ਪਰ ਕਾਂਗਰਸ ਦੇ ਲੀਡਰਾਂ ਦੀ ਆਪਸੀ ਲੜਾਈ ਜਿਹੜੀ ਹੈ ਨਾ, ਉਹ ਵਰਕਰ ਨੂੰ ਹਤਾਸ਼ ਕਰ ਰਹੀ ਹੈ, ਉਹ ਵਰਕਰ ਨੂੰ ਨਿਰਾਸ਼ ਕਰ ਰਹੀ ਹੈ ਤੇ ਇਹ ਗੱਲ ਹਾਈਕਮਾਨ ਵੀ ਸਮਝ ਚੁੱਕੀ ਹੈ। ਹੁਣ ਵੇਲਾ ਹੁਣ ਦਾ ਨਹੀਂ ਗੱਲ ਲਖਵਿੰਦਰ ਜੀ, ਜਿਹੜੀ ਤੁਸੀਂ ਮੈਨੂੰ ਗੱਲ ਕਹੀ ਹੈ ਨਾ, ਸਵਾਲ ਪੁੱਛਿਆ, ਇਹ ਵੇਲਾ ਹੁਣ ਦਾ ਨਹੀਂ ਆ, ਇਹ ਵੇਲਾ ਬੜਾ ਟਾਈਮ ਪਹਿਲਾਂ ਆ ਜਾਣਾ ਚਾਹੀਦਾ ਸੀਗਾ। ਹੁਣ ਤੱਕ ਤਾਂ ਸਿਚੁਏਸ਼ਨ ਹੀ ਜਿਹੜੀ ਆ ਉਹ ਹੋਰ ਹੋਣੀ ਸੀਗੀ, ਪਰ ਇਹ ਵੇਲਾ ਚਲੋ ਦੇਰ ਆਏ ਦਰੁਸਤ ਆਏ। ਹਾਲੇ ਵੀ ਜੇ ਸਿਚੁਏਸ਼ਨ ਕਾਂਗਰਸ ਦੀ ਹਾਈਕਮਾਨ ਜਿਹੜੀ ਆ ਉਹ ਸਾਂਭ ਲਵੇ। ਹੁਣ ਜਿਹੜੇ ਇਹ ਲੀਡਰ ਸੱਦੇ ਨੇ, ਹੁਣ 1-to-1 ਮੀਟਿੰਗਾਂ ਹੋਣੀਆਂ ਨੇ, ਉਸ ਤੋਂ ਬਾਅਦ ਇਕੱਠਿਆਂ ਦੀਆਂ ਵੀ ਹੋਣਗੀਆਂ। ਸਭ ਤੋਂ ਪਹਿਲਾਂ ਤਾਂ ਕਲੇਸ਼ ਜਿਹੜਾ ਉਹ ਖਤਮ ਕਰ ਲਿਆ ਜਾਵੇ। ਦੇਖੋ, ਲੀਡਰਸ਼ਿਪ ਬਦਲਾਵ ਦੇ ਨਾਲ ਕੋਈ ਚੇਂਜ ਖਾਸ ਆਉਣ ਵਾਲਾ ਨਹੀਂ ਹੈ, ਕਿਉਂਕਿ ਜਿੰਨਾ ਚਿਰ ਧੜੇਬੰਦੀ ਨਹੀਂ ਖਤਮ ਹੁੰਦੀ। ਦੇਖੋ, ਜੇ ਲੀਡਰਸ਼ਿਪ ਚੇਂਜ ਕਰ ਵੀ ਦਿੱਤੀ, ਠੀਕ ਹੈ, ਲੀਡਰਸ਼ਿਪ ਜੇ ਚੇਂਜ ਕਰ ਵੀ ਦਿੱਤੀ, ਫਿਰ ਜਿਹੜੇ ਹੋਣ ਵਾਲੀ ਲੀਡਰਸ਼ਿਪ ਮੂਹਰੇ ਆ, ਬਾਅਦ ਵਿੱਚ ਉਹ ਕਲੇਸ਼ ਪਾ ਕੇ ਬਹਿ ਜਾਊਗੀ। ਧੜੇਬੰਦੀਆਂ ਇਸੇ ਤਰੀਕੇ ਦੇ ਨਾਲ ਹੀ ਰਹਿਣਗੀਆਂ, ਧੜੇਬੰਦੀ ਖਤਮ ਨਹੀਂ ਹੋਣੀ। ਲੀਡਰਸ਼ਿਪ ਜਿਹੜੀ ਆ ਉਹ ਬੇਸ਼ੱਕ ਚੇਂਜ ਹੋ ਜੇ, ਉਹਦਾ ਕੋਈ ਅਸਰ ਖਾਸਾ ਪੈਣਾ ਨਹੀਂ। ਪਰ ਹਾਂ, ਧੜੇਬੰਦੀ ਖਤਮ ਕਰਤੀ ਔਰ ਲੀਡਰਸ਼ਿਪ ਚੇਂਜ ਹੋਏਗੀ, ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਜਿਹੜੀ ਆ ਕਾਂਗਰਸ ਵਾਸਤੇ ਹੋ ਸਕਦੀ ਹੈ। ਔਰ ਮੈਨੂੰ ਲੱਗਦਾ ਕਿ ਇਹ ਕਾਂਗਰਸ ਨੇ ਧੜੇਬੰਦੀ ਖਤਮ ਕਰਨ ਦੇ ਲਈ ਪਹਿਲਾਂ ਜਿਹੜਾ ਇਨੀਸ਼ੀਏਟਿਵ ਲਿਆ ਹੈਗਾ, ਇਸੇ ਕਰਕੇ ਇਕੱਲੇ ਇਕੱਲੇ ਬੰਦੇ ਨੂੰ ਸੱਦਿਆ ਜਾ ਰਿਹਾ। ਔਰ ਜੇ ਕਾਂਗਰਸ ਧੜੇਬੰਦੀ ਖਤਮ ਕਰ ਗਈ ਹੈ ਤਾਂ ਫਿਰ ਮੈਨੂੰ ਲੱਗਦਾ ਕਿ ਬਹੁਤ ਵੱਡੇ ਪੱਧਰ ਤੇ ਕਾਂਗਰਸ ਨੂੰ ਇਹਦੇ ਤੇ ਫਾਇਦਾ ਲਖਵਿੰਦਰ ਜੀ ਹੋਊਗਾ। ਆਉਣ ਵਾਲੇ ਦਿਨ ਜਿਹੜੇ ਆ ਉਹ ਕਾਂਗਰਸ ਦੇ ਲਈ ਬੜੇ ਸਾਜ਼ਗਾਰ ਹੋਣਗੇ ਜੇ ਧੜੇਬੰਦੀ ਖਤਮ ਹੋਊਗੀ। ਹੁਣ ਪਹਿਲਾਂ ਮੈਨੂੰ ਲੱਗਦਾ ਕਿ ਉਹਨਾਂ ਦਾ ਚੈਲੰਜ ਇਹ ਹੈ ਕਿ ਧੜੇਬੰਦੀ ਖਤਮ ਕੀਤੀ ਜਾਵੇ, ਉਸ ਤੋਂ ਬਾਅਦ ਲੀਡਰਸ਼ਿਪ ਚੇਂਜ ਬਾਰੇ ਸੋਚਿਆ ਜਾ ਸਕਦਾ। ਜੋ ਚਰਚਾਵਾਂ ਹੈਗੀਆਂ ਨੇ ਕਿ ਹੋ ਸਕਦਾ ਕਿ ਲੀਡਰਸ਼ਿਪ ਚੇਂਜ ਜਿਹੜੀ ਆ ਉਹ ਹੋਣੀ ਹੋਈ ਹੋਣੀ ਹੈ, ਉਹ ਜਿਹੜੀ ਚਰਚਾ ਚੱਲ ਰਹੀ ਹੈ ਉਹਦੇ ਤੇ ਬਾਅਦ ਦੇ ਵਿੱਚ ਮੈਨੂੰ ਲੱਗਦਾ ਚਰਚਾ ਹੋਊਗੀ। ਪਰ ਪਹਿਲਾਂ ਮੈਨੂੰ ਲੱਗਦਾ ਜਿਹੜੀ ਚਰਚਾ ਜਿਹੜੀ ਆ ਲਖਵਿੰਦਰ ਜੀ, ਜਾਂ ਜਿਹੜੀਆਂ ਵਿਚਾਰ ਵਟਾਂਦਰੇ ਆ ਇਹਨਾਂ ਮੀਟਿੰਗਾਂ ਦੇ ਵਿੱਚ, ਉਹ ਧੜੇਬੰਦੀ ਤੇ ਹੀ ਹੋਣਗੇ ਔਰ ਹੋਣਾ ਵੀ ਇਦਾਂ ਹੀ ਚਾਹੀਦਾ। ਪਹਿਲਾਂ ਧੜੇਬੰਦੀ ਖਤਮ ਕਰ ਦੇਣੀ ਚਾਹੀਦੀ ਹੈ ਔਰ ਜੇ ਤੁਸੀਂ ਲੀਡਰਸ਼ਿਪ ਚੇਂਜ ਕਰਨੀ ਵੀ ਹੈ, ਉਹਦੇ ਲਈ ਇੱਕ ਸੌਖਾ ਰਾਹ ਬਣ ਜਾਊਗਾ। ਜੇ ਧੜੇਬੰਦੀ ਖਤਮ ਹੋਊਗੀ ਤਾਂ ਨਵੀਂ ਟੀਮ ਦੇ ਵਾਸਤੇ, ਨਵੀਂ ਲੀਡਰਸ਼ਿਪ ਦੇ ਵਾਸਤੇ ਜੇ ਤੁਸੀਂ ਚੇਂਜ ਕਰਦੇ ਹੋ ਤਾਂ ਉਹਦੇ ਲਈ ਫਿਰ ਕੋਈ ਮੁਸ਼ਕਲ ਜਿਹੜੀ ਆ ਉਹ ਆਊਗੀ ਨਹੀਂ। ਸੋ ਇਸ ਕਰਕੇ ਇਹ ਮੀਟਿੰਗਾਂ ਜਿਹੜੀਆਂ ਬੜੀਆਂ ਮਹੱਤਵਪੂਰਨ ਨੇ। ਕੱਲ੍ਹ ਨੂੰ ਮੀਟਿੰਗਾਂ ਹੋਣੀਆਂ ਨੇ, ਕੁਝ ਲੀਡਰਾਂ ਨੂੰ ਪਰਸੋਂ ਵੀ ਸੱਦਿਆ ਗਿਆ ਔਰ ਇਹ ਵੀ ਗੱਲ ਸਾਡੇ ਤੱਕ ਪਹੁੰਚੀ ਹੈ ਕਿ ਇਸ ਮੀਟਿੰਗਾਂ ਨੂੰ ਜਿਹੜਾ ਉਹ ਲਗਾਤਾਰ ਕਾਂਗਰਸ ਹਾਈਕਮਾਨ ਕਰੇਗੀ ਔਰ ਲਗਾਤਾਰ ਜਦੋਂ ਕਰੇਗੀ ਤਾਂ ਫਿਰ ਕੋਈ ਨਾ ਕੋਈ ਜਿਹੜੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਣਗੀਆਂ।
ਬਿਲਕੁਲ, ਪਰ ਸਰ ਸਭ ਤੋਂ ਵੱਡੀ ਸਵਾਲ ਤਾਂ ਫਿਰ ਉੱਥੇ ਖੜਾ ਹੁੰਦਾ, ਕਿਉਂਕਿ ਆਪਾਂ ਬਦਲਾਅ, ਜਿਵੇਂ ਤੁਸੀਂ ਵੀ ਗੱਲ ਕੀਤੀ, ਬਦਲਾਅ ਦੇ ਨਾਲ ਕਾਂਗਰਸ 'ਚ ਬਦਲਾਅ ਨਹੀਂ ਹੋਣਾ। ਕਲਚਰ ਦੀ ਗੱਲ ਕੀਤੀ ਵੀ ਕਲਚਰ ਬਣ ਚੁੱਕਿਆ ਕਲੇਸ਼, ਇਹ ਧੜੇਬੰਦੀ ਖਤਮ ਕਿਉਂ ਹੋ ਗਈ? ਕਿਉਂਕਿ ਬਦਲਾਅ ਦੀ ਗੱਲ ਕਰੀਏ, ਕਈ ਵਾਰ ਇੰਚਾਰਜ ਪੰਜਾਬ ਕਾਂਗਰਸ ਦੇ ਬਦਲੇ ਗਏ ਨੇ, ਉਹਨਾਂ ਤੋਂ ਬਾਅਦ ਕੋਈ ਜ਼ਿਆਦਾ ਫਰਕ ਨਹੀਂ ਪਿਆ। ਹੁਣ ਜਦੋਂ ਲੀਡਰਸ਼ਿਪ ਦਾ ਸਿੱਧਾ ਇਨਵੋਲਵਮੈਂਟ ਆ ਗਈ ਹੈ, ਤਾਂ ਤੁਹਾਨੂੰ ਕੀ ਲੱਗਦਾ ਲੀਡਰਸ਼ਿਪ ਇਹੋ ਜਿਹਾ ਕੀ ਫੈਸਲਾ ਲੈ ਸਕਦੀ ਹੈ ਜਿਸ ਕਾਰਨ ਪੰਜਾਬ ਦੀ ਧੜੇਬੰਦੀ ਜਿਹੜੀ ਹਰ ਇਲੈਕਸ਼ਨ ਤੋਂ ਬਾਅਦ ਉਗਰ ਰੂਪ ਲੈ ਕੇ ਅੱਗੇ ਆ ਰਹੀ ਹੈ, ਵੱਡੇ ਰੂਪ 'ਚ ਅੱਗੇ ਆ ਰਹੀ ਹੈ, ਖਤਮ ਕਿਵੇਂ ਹੋਏਗੀ? ਕਿਵੇਂ ਖਤਮ ਹੋਏਗੀ ਆਖਰ ਇਹ ਜਿਹੜੀ ਧੜੇਬੰਦੀ ਹੈ?
ਦੇਖੋ, ਕਾਂਗਰਸ ਹਾਈਕਮਾਨ ਨੂੰ ਸਭ ਤੋਂ ਪਹਿਲਾਂ ਤਾਂ ਸੀਰੀਅਸ ਜਿਹੜਾ ਹੋਣਾ ਪਊਗਾ, ਇੱਧਰ ਜਿਹੜਾ ਧਿਆਨ ਦੇਣਾ ਪਊਗਾ। ਦੇਖੋ, ਉਹਨਾਂ ਦੇ ਕੋਲੇ ਸਿਚੁਏਸ਼ਨ ਇਹ ਬਣ ਚੁੱਕੀ ਆ ਕਿ ਉਹ ਨਾ ਤਾਂ ਇੱਕ ਧੜੇ ਨੂੰ ਛੱਡ ਸਕਦੇ ਆ, ਨਾ ਦੂਜੇ ਧੜੇ ਨੂੰ ਛੱਡ ਸਕਦੇ ਆ। ਸੋ ਉਹਨਾਂ ਨੂੰ ਇੰਨਾ ਕੁ ਦਾਬਾ ਜਿਹੜਾ ਇਹਨਾਂ ਨੂੰ ਮਾਰਨਾ ਪਊਗਾ ਕਿ ਭਾਈ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਇੱਕ ਦੂਜੇ ਦੀ ਖਿਲਾਫਤ, ਇੱਕ ਦੂਜੇ ਦੇ ਖਿਲਾਫ ਜਿਹੜੀ ਆ ਬਿਆਨਬਾਜ਼ੀ ਹੈ, ਉਹ ਜਿਹੜੀ ਹੈ ਨਾ ਉਹ ਖਤਮ ਹੋਣੀ ਚਾਹੀਦੀ ਹੈ। ਜਿਹੜੇ ਪ੍ਰੋਗਰਾਮ ਨੇ ਉਹਦੇ ਵਿੱਚ ਸਾਰੇ ਜਣੇ ਪਹੁੰਚੋ, ਔਰ ਇਹ ਨਹੀਂ ਹੈ ਕਿ ਤੁਸੀਂ ਆਪਣੇ ਚਹੇਤਿਆਂ ਨੂੰ ਮੀਟਿੰਗ ਦੇ ਵਿੱਚ ਸੱਦ ਲਿਆ ਤੇ ਦੂਜਿਆਂ ਨੂੰ ਤੁਸੀਂ ਨਾ ਸੱਦੋ। ਇਹ ਵੀ ਨਹੀਂ ਹੈ ਕਿ ਤੁਸੀਂ ਜੇ ਅਗਲੇ ਨੇ ਮੀਟਿੰਗ ਧਰਤੀ ਹੈ ਤਾਂ ਤੁਸੀਂ ਉਹਦੇ ਵਿੱਚ ਨਾ ਜਾਵੋ, ਇਹ ਵੀ ਜਿਹੜੀ ਆ ਗੱਲ ਨਹੀਂ। ਯਾਨੀ ਦੋਵਾਂ ਧੜਿਆਂ ਨੂੰ ਇੱਕ ਸਖਤ ਜਿਹੜਾ ਮੈਸੇਜ ਦੇਣਾ ਚਾਹੀਦਾ। ਔਰ ਮੈਨੂੰ ਲੱਗਦਾ ਕਿ ਆਹ ਮੀਟਿੰਗਾਂ ਤੋਂ ਬਾਅਦ ਜੇ ਕੋਈ ਥੋੜ੍ਹਾ ਜਿਹਾ ਨਹੀਂ ਫਰਕ ਪੈਂਦਾ ਤਾਂ ਕੋਈ ਇਹੋ ਜਿਹਾ ਕਾਂ ਮਾਰ ਕੇ ਟੰਗਣਾ ਚਾਹੀਦਾ ਕਾਂਗਰਸ ਦੀ ਹਾਈਕਮਾਨ ਨੂੰ, ਜਿਹਦੇ ਨਾਲ ਕਾਂਗਰਸ ਜਿਹੜੀ ਹੈ ਉਹ ਇੱਕ ਤਰੀਕੇ ਦੇ ਨਾਲ ਕਾਂਗਰਸ ਦੇ ਲੀਡਰਾਂ ਦੇ ਅੰਦਰ ਥੋੜ੍ਹਾ ਜਿਹਾ ਮਾਹੌਲ ਡਰ ਵਾਲਾ ਪੈਦਾ ਹੋ ਜੇ, ਕਿਉਂਕਿ ਹੁਣ ਤਾਂ ਸਾਰੇ ਹੀ ਸਾਹਨ ਬਣੇ ਫਿਰਦੇ ਆ, ਚਾਹੇ ਕੋਈ ਵੀ ਧੜਾ, ਸਾਰੇ ਹੀ ਸਾਹਨ ਬਣੇ ਫਿਰਦੇ ਆ ਔਰ ਇੱਕ ਦੂਜੇ ਦੇ ਵਿੱਚ ਵੱਜਣ ਨੂੰ ਤਿਆਰ ਹੈ। ਪਰ ਗੱਲ ਇਹ ਹੈ ਵੀ ਇਹ ਨਹੀਂ ਸੋਚਦੇ ਵੀ ਕਿ ਨੁਕਸਾਨ ਉਹਦੇ ਵਿੱਚ, ਜੇ ਲਖਵਿੰਦਰ ਜੀ ਹੁਣ ਆਪਾਂ ਦੋਵੇਂ ਬੈਠੇ ਆ, ਜੇ ਇੱਕ ਦੂਜੇ ਦੇ ਸਿਰ 'ਚ ਸਿਰ ਮਾਰਾਂਗੇ, ਉਹਦੇ ਵਿੱਚ ਦਰਸ਼ਕਾਂ ਦਾ ਤਾਂ ਕੁਝ ਨਹੀਂ ਜਾਣਾ, ਉਹਦੇ ਵਿੱਚ ਨੁਕਸਾਨ ਤਾਂ ਆਪਣਾ ਹੀ ਹੋਣਾ ਨਾ, ਸੱਟ ਤਾਂ ਆਪੇ ਵੱਜਣੀ। ਔਰ ਉਸੇ ਤਰੀਕੇ ਦੇ ਨਾਲ ਇਹ ਹੈ ਲਖਵਿੰਦਰ ਜੀ, ਇਹ ਲੀਡਰ ਜਿਹੜੇ ਭਿੜ ਰਹੇ ਨੇ, ਇਹ ਹੁਣ ਅੱਜ ਭੱਜੇ ਫਿਰਦੇ ਆ ਕਿ ਇੱਕ ਤੇ ਪਰਚਾ ਦੇਤਾ, ਦੂਜੇ ਤੇ ਪਰਚਾ ਦੇਤਾ, ਘੱਟੋ ਘੱਟ ਇਹ ਤਾਂ ਨਹੀਂ ਨਾ ਹੋਊਗਾ ਜੇ ਕੱਲ੍ਹ ਨੂੰ ਇਹਨਾਂ ਦੀ ਸਰਕਾਰ ਆਉਂਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹਾਂ, ਵਰਕਰਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹਾਂ, ਸਾਰਿਆਂ ਨੂੰ ਇਸ ਤਰੀਕੇ ਦੇ ਨਾਲ ਹੁਣ ਕਰ ਲੈਣਾ ਚਾਹੀਦਾ ਰਾਜੀਨਾਮਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਲਖਵਿੰਦਰ ਜੀ ਕਿ ਨਾ ਇੱਕ ਧੜੇ ਦੀ ਮੰਨੋ, ਨਾ ਦੂਜੇ ਧੜੇ ਦੀ ਮੰਨੋ ਕਿ ਉਹਨੂੰ ਪ੍ਰਧਾਨ ਲਾਓ, ਉਹਨੂੰ ਫਲਾਣੇ ਨੂੰ ਐਲਓਪੀ ਲਾ ਦਿਓ, ਫਲਾਣੇ ਨੂੰ ਐਂ ਲਾ ਦਿਓ। ਇੱਕ ਸਰਵੇ ਕਰਾਉਣਾ ਚਾਹੀਦਾ ਪੰਜਾਬ ਦੇ ਅੰਦਰ, ਪਰ ਸ਼ਰਤ ਇਹ ਹੈ ਕਿ ਸਰਵੇ ਮੈਨੇਜ ਨਹੀਂ ਹੋਣਾ ਚਾਹੀਦਾ ਔਰ ਸਰਵੇ ਜਿਹੜਾ ਉਹ ਨਿਰਪੱਖ ਹੋਣਾ ਚਾਹੀਦਾ। ਇਹ ਸ਼ਰਤ ਜ਼ਰੂਰ ਹੋਣੀ ਚਾਹੀਦੀ ਹੈ। ਸਰਵੇ ਹੋਣਾ ਚਾਹੀਦਾ। ਸਰਵੇ ਦੇ ਵਿੱਚ ਪੰਜਾਬ ਦੇ ਲੋਕ, ਕਾਂਗਰਸ ਦੇ ਵਰਕਰ ਜਿਹੜੇ ਬੰਦੇ ਨੂੰ ਚਾਹੁੰਦੇ ਆ ਉਸ ਬੰਦਿਆਂ ਨੂੰ ਅੱਗੇ ਲਾ ਦਿੱਤਾ ਜਾਵੇ। ਜੇ ਰਾਜਾ ਵੜਿੰਗ ਨੂੰ ਚਾਹੁੰਦੇ ਆ ਤਾਂ ਰਾਜੇ ਨੂੰ ਅੱਗੇ ਲਾ ਦਿਓ, ਜੇ ਪ੍ਰਤਾਪ ਬਾਜਵੇ ਨੂੰ ਚਾਹੁੰਦੇ ਆ ਤਾਂ ਪ੍ਰਤਾਪ ਬਾਜਵੇ ਨੂੰ ਅੱਗੇ ਲਾ ਦਿਓ, ਜੇ ਚੰਨੀ ਨੂੰ, ਆਸ਼ੂ ਨੂੰ, ਪ੍ਰਗਟ ਨੂੰ, ਰਾਣੇ ਨੂੰ ਜਾਂ ਕਿਸੇ ਨੂੰ ਵੀ, ਸੁਖਜਿੰਦਰ ਰੰਧਾਵਾ ਨੂੰ ਚਾਹੁੰਦੇ ਆ ਤਾਂ ਉਹਨਾਂ ਨੂੰ ਅੱਗੇ ਲਾ ਦੇਣਾ ਚਾਹੀਦਾ। ਸਰਵੇ ਦੇ ਵਿੱਚ ਪੰਜਾਬ ਦੇ ਲੋਕ ਜਿਹਨੂੰ ਚਾਹੁੰਦੇ ਆ ਉਹ ਅੱਗੇ ਲਾ ਦੇਣ, ਲੜਾਈ ਜਿਹੜੀ ਆ ਖਤਮ ਹੋ ਜਾਊਗੀ। ਔਰ ਇਹਨਾਂ ਨੂੰ ਸਖਤ ਸੁਨੇਹਾ ਦੇ ਦੇਣਾ, ਇੱਕ ਅੱਧਾ ਕਾਂ ਮਾਰ ਕੇ ਟੰਗ ਦੇਣ, ਔਰ ਮੈਨੂੰ ਲੱਗਦਾ ਕਿ ਫਿਰ ਜਿਹੜਾ ਕਲੇਸ਼ ਖਤਮ ਜਿਹੜਾ ਉਹ ਹੋ ਜਾਊਗਾ। ਫਿਰ ਕੋਈ ਕਹਿ ਨਹੀਂ ਸਕਦਾ ਕਿ ਭਾਈ ਨਹੀਂ, ਕਾਂਗਰਸ ਦੀ ਹਾਈਕਮਾਨ ਨੇ ਵੀ ਪੱਖ ਪੂਰਤਾ ਕਿਸੇ ਦਾ, ਕਿਸੇ ਦਾ ਕੋਈ ਚਾਹਵਾਨ ਸੀਗਾ, ਕਿਉਂਕਿ ਅੱਜ ਵੀ ਲੀਡਰ ਦੱਬੀ ਜ਼ਬਾਨ ਦੇ ਵਿੱਚ ਗੱਲਾਂ ਕਰਦੇ ਆ ਕਿ ਕਾਂਗਰਸ ਹਾਈਕਮਾਨ ਨੂੰ ਜਿਹੜਾ ਕੋਈ ਚੰਗਾ ਲੱਗਦਾ ਉਹਨੂੰ ਅੱਗੇ ਲਾ ਦਿੰਦੇ ਆ। ਸੋ ਮੈਂ ਕਹਿਣ ਦਾ ਮਤਲਬ ਇਹ ਆ ਕਿ ਕਾਂਗਰਸ ਹਾਈਕਮਾਨ ਤੇ ਵੀ ਸਵਾਲ ਨਾ ਉੱਠਣ, ਲੋਕਾਂ ਤੋਂ ਵਰਕਰਾਂ ਤੋਂ ਫੈਸਲਾ ਕਰਵਾ ਲੈਣ, ਪਰ ਕਰਵਾਉਣ ਨਿਰਪੱਖ, ਜਿਹਦਾ ਨਾਂ ਆਉਂਦਾ ਉਹਨੂੰ ਜਿਹੜਾ ਉਹ ਅੱਗੇ ਲਾ ਦੇਣ। ਸੋ ਇਸ ਤਰੀਕੇ ਦੇ ਨਾਲ ਨਾਲ ਦੀ ਨਾਲ ਇੱਕ ਕਾਂ ਜ਼ਰੂਰ ਦੋ ਚਾਰ ਮਾਰ ਕੇ ਟੰਗ ਦੇਣੇ ਚਾਹੀਦੇ ਆ। ਮੈਨੂੰ ਲੱਗਦਾ ਇੱਕੋ ਕਾਂ ਦੇ ਨਾਲ ਹੀ ਕੰਮ ਸੂਤ ਆ ਜਾਣਾ, ਤੇ ਜੇ ਕਾਂ ਮਾਰ ਕੇ ਟੰਗਤਾ ਤਾਂ ਇਹਨਾਂ ਨੇ ਆਪੇ ਜਿਹੜੀਆਂ ਪਤੀੜਾਂ ਇਹਨਾਂ ਦੀਆਂ ਪੈ ਜਾਣੀਆਂ, ਕਿਸੇ ਨੇ ਸਾਹ ਤੱਕ ਨਹੀਂ ਕੱਢਣਾ। ਕੈਪਟਨ ਅਮਰਿੰਦਰ ਸਿੰਘ ਦੇ ਹੁੰਦਿਆਂ ਕਾਂਗਰਸ ਦੇ ਅੰਦਰ ਕੋਈ ਲੀਡਰ ਸਾਹ ਨਹੀਂ ਸੀ ਕੱਢਦਾ। Navjot Sidhu ਆਏ ਆ, ਉਹਨਾਂ ਨੇ ਕੈਪਟਨ ਨੂੰ ਉਹਨਾਂ ਦੇ ਮੋਢੇ ਤੇ ਰੱਖ ਕੇ ਚਲਾਈਆਂ ਨੇ, ਜਿਹਨੇ ਵੀ ਚਲਾਈਆਂ ਨੇ, ਔਰ ਕੈਪਟਨ ਅਮਰਿੰਦਰ ਸਿੰਘ ਨੂੰ ਪਾਸੇ ਕਰਾਇਆ। ਉਸ ਤੋਂ ਪਹਿਲਾਂ ਕਦੇ ਕੈਪਟਨ ਅਮਰਿੰਦਰ ਸਿੰਘ ਦੇ ਮੂਹਰੇ ਦੂਲੋ ਤੇ ਭੱਠਲ ਤੋਂ ਬਿਨਾਂ ਕਿਸੇ ਨੇ ਸਾਹ ਨਹੀਂ ਕੱਢਿਆ। ਜਿਹਨੇ ਕੱਢਿਆ ਤੇ ਫਿਰ ਪਾਸੇ ਹੋਏ ਆ, ਉਹ ਚਾਹੇ ਬਾਜਵਾ, ਉਹ ਚਾਹੇ ਦੂਲੋ ਸਾਹਿਬ ਨੇ ਤੇ ਚਾਹੇ ਉਹ ਰਜਿੰਦਰ ਕੌਰ ਭੱਠਲ ਜੀ ਨੇ।
ਬਿਲਕੁਲ ਸਰ, ਬਿਲਕੁਲ। ਸੋ ਸਖਤ ਫੈਸਲੇ ਦਾ ਸਮਾਂ, ਕਿਉਂਕਿ ਜੇ ਕਹੀਏ 2027 ਦੀ ਬਹੁਤ ਹੀ ਜ਼ਿਆਦਾ ਦੂਰ ਨਹੀਂ ਹੈਗੀ ਚੋਣ, ਟਾਈਮ ਬਹੁਤ ਥੋੜਾ, ਉਸ ਦੇ ਵਿੱਚ ਵੱਡੇ ਫੈਸਲੇ ਜੇਕਰ ਪੰਜਾਬ ਦੇ ਵਿੱਚ ਕਾਂਗਰਸ ਨੇ ਸਰਕਾਰ ਬਣਾਉਣੀ ਹੈ, ਜਿਸ ਤਰ੍ਹਾਂ ਦਾਅਵੇ ਲਗਾਤਾਰ ਲੀਡਰਸ਼ਿਪ ਦੇ ਵੱਲੋਂ ਕੀਤੇ ਜਾ ਰਹੇ ਨੇ, ਤਾਂ ਵੱਡੇ ਫੈਸਲੇ ਲੈਣੇ ਪੈਣਗੇ। ਸ਼ਾਇਦ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਇਹ ਮੀਟਿੰਗਾਂ ਤੋਂ ਬਾਅਦ ਵੱਡੇ ਫੈਸਲੇ ਲਏ ਜਾ ਸਕਦੇ ਨੇ ਤੇ ਕਾਂਗਰਸ ਦੀ ਧੜੇਬੰਦੀ ਖਤਮ ਹੋ ਸਕਦੀ ਹੈ। ਚਲੋ ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਵੀ ਮੀਟਿੰਗਾਂ 'ਚੋਂ ਨਿਕਲਦਾ ਕੀ ਹੈ। ਸੋ ਉਧਰ ਦੂਸਰੇ ਪਾਸੇ ਗੱਲ ਕਰ ਲਈਏ ਬੇਅਦਬੀਆਂ ਦੇ ਬਿੱਲ ਦੇ ਉੱਪਰ, ਕਿਉਂਕਿ ਇਸ ਬਿੱਲ ਦੇ ਉੱਪਰ ਹੀ ਵਿਧਾਨ ਸਭਾ ਦਾ ਸੈਸ਼ਨ ਕੇਂਦਰਿਤ ਰਿਹਾਗਾ ਤੇ ਇਸ ਬਿੱਲ ਦੇ ਲਈ, ਬੇਅਦਬੀ ਬਿੱਲ ਦੇ ਲਈ ਸਿਲੈਕਟਿਵ ਕਮੇਟੀ ਬਣਾਈ ਗਈ ਸੀ, ਜਿਸ ਦੀ ਕਿ ਅੱਜ ਪਹਿਲੀ ਮੀਟਿੰਗ ਸੀ। ਇਸ ਮੀਟਿੰਗ ਦੇ ਵਿੱਚੋਂ ਨਿਕਲਿਆ ਕੀ ਹੈ, ਥੋੜਾ ਦਰਸ਼ਕਾਂ ਨੂੰ ਉਹ ਵੀ ਦੱਸ ਦਿਓ, ਤੇ ਨਾਲ ਹੀ ਨਾਲ ਕੁਝ ਸਵਾਲ ਨੇ ਜਿਹੜੇ ਸਿਲੈਕਟਿਵ ਕਮੇਟੀ ਦੇ ਉੱਪਰ ਉੱਠਣ ਲੱਗੇ ਨੇਗੇ। ਪਹਿਲੀ ਮੀਟਿੰਗ ਦੇ ਨਾਲ ਹੀ ਸਵਾਲ ਵੀ ਉੱਠੇ ਨੇ ਵਿਰੋਧੀਆਂ ਦੇ ਵੱਲੋਂ। ਆਖਿਰ ਸਿਲੈਕਟਿਵ ਕਮੇਟੀ ਦੇ ਉੱਪਰ ਕਿਹਨਾਂ ਕਾਰਨਾਂ ਦੇ ਕਾਰਨ ਇਹ ਜਿਹੜੇ ਸਵਾਲ ਉੱਠੇ ਨੇ, ਕੀ ਕਾਰਨ ਕੀ ਨੇ ਉਹ?
ਦੇਖੋ, ਸਿਲੈਕਟਿਵ ਕਮੇਟੀ ਜਿਹੜੀ ਹੈ ਉਹ ਲਖਵਿੰਦਰ ਜੀ ਅੱਜ ਪਹਿਲੀ ਮੀਟਿੰਗ ਜਿਹੜੀ ਹੈ ਸਿਲੈਕਟਿਵ ਕਮੇਟੀ ਦੀ ਹੋਈ ਸੀਗੀ, ਔਰ ਇਸ ਮੀਟਿੰਗ ਦੇ ਵਿੱਚ ਪਹਿਲੀ ਤਾਂ ਗੱਲ ਆ ਕਿ ਸਾਰੇ ਜਿਹੜੇ ਆ ਉਹ ਮੈਂਬਰ ਹੀ ਜਿਹੜੇ ਆ ਉਹ ਨਹੀਂ ਪਹੁੰਚੇ। ਦੋ ਤਿੰਨ ਮੈਂਬਰ ਜਿਹੜੇ ਲਖਵਿੰਦਰ ਜੀ ਇਹਦੇ ਵਿੱਚ ਪਹੁੰਚੇ ਨਹੀਂਗੇ, ਔਰ ਉਹਨਾਂ ਦੇ ਬਾਰੇ ਜਿਹੜਾ ਉਹ ਨਿੱਜਰ ਸਾਹਿਬ ਨੇ ਦੱਸਿਆ ਵੀ ਹੈ ਕਿ ਭਾਈ ਉਹ ਕਿਉਂ ਨਹੀਂ ਪਹੁੰਚੇ, ਕੋਈ ਬਿਜੀ ਸੀਗਾ, ਕੋਈ ਕਿੱਧਰ ਸੀਗਾ। ਔਰ ਪਹਿਲੀ ਮੀਟਿੰਗ ਸੀ ਔਰ ਪਹਿਲੀ ਮੀਟਿੰਗ ਦੇ ਵਿੱਚ ਜਿਹੜੇ ਉਹ ਪਹੁੰਚੇ ਨਹੀਂ। ਚਲੋ ਖੈਰ, ਨਹੀਂ ਪਹੁੰਚੇ ਤਾਂ ਠੀਕ ਹੈ, ਕੋਈ ਗੱਲ ਨਹੀਂ, ਪਰ ਗੱਲ ਇਹ ਹੈ ਲਖਵਿੰਦਰ ਜੀ, ਹਾਲ ਦੀ ਘੜੀ ਅੱਜ ਦੀ ਮੀਟਿੰਗ ਦੇ ਵਿੱਚੋਂ ਕੋਈ ਖਾਸ ਨਿਕਲਿਆ ਨਹੀਂ ਕੰਮ। ਅੱਜ ਦੀ ਘੜੀ ਦੇ ਵਿੱਚ ਨਾ ਤਾਂ ਅੱਜ ਮੀਟਿੰਗ ਦੇ ਵਿੱਚ ਉਹ ਇਹ ਦੱਸ ਸਕੇ ਆ, ਪਹਿਲੀ ਮੀਟਿੰਗ ਬੇਸਿੱਟਾ ਟਾਈਪ ਹੀ ਰਹੀ ਹੈ, ਨਾ ਤਾਂ ਉਹ ਇਹ ਦੱਸ ਸਕਿਆ ਕਿ ਕਿਹੜੇ ਨੰਬਰ ਤੇ ਸੁਝਾਅ ਦੇਣੇ ਆ, ਨਾ ਉਹ ਇਹ ਦੱਸ ਸਕਿਆ ਕਿ ਕਿਹੜੀ ਮੇਲ ਤੇ ਸੁਝਾਅ ਦੇਣੇ ਆ। ਹਾਂਜੀ, ਲੋਕਾਂ ਦੇ ਸੁਝਾਅ ਕਹਿੰਦੇ ਲਵਾਂਗੇ, ਪਰ ਲਵਾਂਗੇ ਕਿਵੇਂ? ਮੇਲ ਦੇ ਰਾਹੀਂ, ਮੋਬਾਈਲ ਤੇ WhatsApp ਰਾਹੀਂ। ਕਿਹੜੇ WhatsApp ਰਾਹੀਂ? ਉਹ ਕਹਿੰਦੇ ਜੀ ਅਗਲੀ ਮੀਟਿੰਗ 'ਚ ਦੱਸਾਂਗੇ, ਅਗਲੀ ਗੱਲ 'ਚ ਦੱਸਾਂਗੇ। ਚਲੋ ਖੈਰ, ਪਹਿਲੀ ਮੀਟਿੰਗ ਆ, ਆਪਾਂ ਨੂੰ ਵੀ ਕੋਈ ਨੈਗੇਟਿਵਿਟੀ ਵਾਲੀ ਗੱਲ ਜਿਹੜੀ ਉਸ ਤਰੀਕੇ ਦੇ ਨਾਲ ਕਰਨੀ ਨਹੀਂ ਚਾਹੀਦੀ। ਔਰ ਖਾਸ ਤੌਰ ਤੇ ਉਹਨਾਂ ਨੇ ਪਹਿਲਾਂ ਹੀ ਇਹ ਗੱਲ ਕਹਿਤੀ ਹੈ ਕਿ ਭਾਈ ਇਹ ਕਮੇਟੀਆਂ ਜਿਹੜੀਆਂ ਨੇ ਉਹ ਇਹੋ ਜਿਹੀਆਂ ਸੰਵੇਦਨਸ਼ੀਲ ਮਸਲਿਆਂ ਤੇ ਜਿਹੜੀਆਂ ਬਣਦੀਆਂ ਨੇ, ਉਹ ਬੜੇ ਤਰੀਕੇ ਦੇ ਨਾਲ ਚੱਲਣਾ ਪੈਂਦਾ। ਸੋ ਮੀਡੀਆ ਨੂੰ ਚਾਹੀਦਾ ਕਿ ਸਾਡਾ ਸਾਥ ਦੇਣ, ਤੇ ਅਸੀਂ ਜਿਹੜਾ ਉਹ ਰੋਜ਼ ਦੀ ਰੋਜ਼ ਤੁਹਾਨੂੰ ਰਿਪੋਰਟ ਨਹੀਂ ਦੇ ਸਕਦੇ ਕਿ ਅਸੀਂ ਕੀ ਕਰ ਰਹੇ ਹਾਂ, ਕੀ ਕਰ ਰਹੇ ਹਾਂ। ਕੋਸ਼ਿਸ਼ ਕਰਾਂਗੇ ਕਿ 6 ਮਹੀਨਿਆਂ ਤੋਂ ਪਹਿਲਾਂ ਰਿਪੋਰਟ ਬਣਾ ਕੇ ਜਿਹੜੀ ਆ ਉਹ ਦੇ ਦਿਆਂਗੇ ਔਰ ਜਲਦ ਤੋਂ ਜਲਦ ਜਿੰਨਾ ਵੀ ਹੋ ਸਕਿਆ ਲੋਕਾਂ ਦੀ ਰਾਏ ਲਵਾਂਗੇ, ਸਾਰਿਆਂ ਦੀ ਰਾਏ ਲਵਾਂਗੇ। ਇਹ ਜਿਹੜੀ ਗੱਲ ਉਹਨਾਂ ਨੇ ਕਹੀ, ਪਰ ਉਹਨਾਂ ਦੀਆਂ ਗੱਲਾਂ ਤੋਂ ਸਾਫ਼ ਸੀ ਕਿਸੇ ਵੀ ਗੱਲ ਦਾ ਉਹ ਸਾਫ਼ ਜਵਾਬ ਜਿਹੜਾ ਉਹ ਨਹੀਂ ਦੇ ਸਕੇ ਔਰ ਅੱਜ ਦੀ ਘੜੀ ਅੱਜ ਦੀ ਮੀਟਿੰਗ ਦਾ ਕੋਈ ਬਹੁਤਾ ਲਾਭ ਜਿਹੜਾ ਦੇਖਣ ਨੂੰ ਮਿਲਿਆ ਨਹੀਂ। ਪਰ ਲਖਵਿੰਦਰ ਜੀ, ਜਿਹੜੀ ਤੁਸੀਂ ਗੱਲ ਕੀਤੀ ਕਿ ਸਵਾਲ ਕਿਉਂ ਉੱਠ ਰਹੇ ਆ, ਸਵਾਲ ਲਖਵਿੰਦਰ ਜੀ ਇਸ ਕਰਕੇ ਉੱਠ ਰਹੇ ਆ ਕਿ ਬੇਅਦਬੀਆਂ ਦੀ ਇਹ ਕਮੇਟੀ ਬਣੀ ਆ, ਬੜਾ ਹੀ ਸੰਵੇਦਨਸ਼ੀਲ ਤੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਜੁੜਿਆ ਇਹ ਮੁੱਦਾ ਤੇ ਇਹ ਬਿੱਲ ਆ ਜਿਹੜਾ ਇਹ ਕਾਨੂੰਨ ਬਣਨਾ। ਹੁਣ ਇਹਦੇ ਵਿੱਚ ਇਹਨਾਂ ਨੇ ਜੇ ਆਪਾਂ ਗੱਲ ਕਰ ਲਈਏ ਤਾਂ ਕੁਝ 15 ਲੋਕ ਲਏ ਨੇ, ਉਹਨਾਂ ਦੇ ਵਿੱਚੋਂ ਇੱਕ ਮਲੇਰਕੋਟਲਾ ਤੋਂ MLA ਨੇ Aam Aadmi Party ਦੇ ਜਿਹੜੇ ਹਾਂ ਜਮੀਲ ਉਰ ਰਹਿਮਾਨ ਜਿਹੜੇ ਆ, ਉਹਨਾਂ ਨੂੰ ਇਹਨਾਂ ਨੇ ਮੀਟਿੰਗ ਉਹਦੇ ਵਿੱਚ ਲਿਆ ਗਿਆ ਹੈ, ਮੁਹੰਮਦ ਜਮੀਲ ਉਰ ਰਹਿਮਾਨ ਨੂੰ।
ਜਮੀਲ ਉਰ ਰਹਿਮਾਨ।
ਹੁਣ ਉਹਨਾਂ ਤੇ ਦੋਸ਼ ਲੱਗ ਰਹੇ ਆ ਕਿ ਜਿਹੜਾ ਨਰੇਸ਼ ਯਾਦਵ ਸੀਗਾ, ਦਿੱਲੀ ਦੇ ਮਹਿਰੌਲੀ ਤੋਂ ਵਿਧਾਇਕ ਸੀ Aam Aadmi Party ਦਾ, ਜਿਹੜਾ ਕਿ ਦੋਸ਼ੀ ਵੀ ਅਦਾਲਤ ਨੇ ਜਿਹੜਾ ਉਹ ਕਰਾਰ ਕਰ ਦਿੱਤਾ ਸੀਗਾ ਕਿ ਭਾਈ ਇਹ ਜਿਹੜਾ ਮਲੇਰਕੋਟਲਾ ਦੇ ਵਿੱਚ ਹੋਈ ਕੁਰਾਨ ਸ਼ਰੀਫ ਦੀ ਜਿਹੜੀ ਬੇਅਦਬੀ ਆ ਉਹਦਾ ਇਹ ਦੋਸ਼ੀ ਹੈ। ਬਾਅਦ ਦੇ ਵਿੱਚ ਸਰਕਾਰ ਨੇ ਆਪਣੇ ਤੌਰ ਤੇ ਲਿਖ ਕੇ ਦਿੱਤਾ ਕਿ ਭਾਈ ਅਸੀਂ Aam Aadmi Party ਦੀ ਸਰਕਾਰ ਨੇ ਕਿ ਉਸ ਵਿਧਾਇਕ ਦੇ ਖਿਲਾਫ ਅਸੀਂ ਕੇਸ ਜਿਹੜਾ ਉਹ ਦਰਜ ਨਹੀਂ, ਕੇਸ ਚਲਾਉਣਾ ਨਹੀਂ ਚਾਹੁੰਦੇ। ਇਹ ਜਿਹੜੀਆਂ ਗੱਲਾਂ ਹੋਈਆਂ ਔਰ ਉਹ ਜਿਹੜਾ ਦੋਸ਼ੀ ਪਾਇਆ ਗਿਆ ਬੰਦਾ ਬੇਅਦਬੀ ਕੇਸ ਦੇ ਵਿੱਚ, ਉਹਦੀ ਮਦਦ ਦੇ ਲਈ ਹਰਪਾਲ ਚੀਮਾ ਜਿਹੜੇ ਵਕੀਲ ਦੇ ਤੌਰ ਤੇ ਔਰ ਮੁਹੰਮਦ ਜਮੀਲ ਉਰ ਰਹਿਮਾਨ ਉਹਦੇ ਨਾਲ ਉਹਦੇ ਵਾਸਤੇ ਜਾਂਦੇ ਰਹੇ ਆ, ਉਹਨਾਂ ਦੀਆਂ ਫੋਟੋਆਂ ਵੀ ਸਾਹਮਣੇ ਆਈਆਂ। ਹੁਣ ਜਿਹੜੇ ਵਿਧਾਇਕ ਬੇਅਦਬੀ ਦੇ ਵਿੱਚ ਦੋਸ਼ੀ ਪਾਏ ਗਏ ਬੰਦੇ ਦੀ ਮਦਦ ਕਰਨ ਦੇ ਲਈ ਜਾਂਦੇ ਰਹੇ, ਤਾਂ ਉਸ ਬੰਦੇ ਨੂੰ ਕੀ ਕਮੇਟੀ ਦੇ ਵਿੱਚ ਬਹਿਣ ਦਾ ਹੱਕ ਹੈ? ਇਹ ਸਵਾਲ ਜਿਹੜੇ ਉੱਠ ਰਹੇ ਆ ਕਿ ਜਿਹੜਾ ਬੰਦਾ ਬੇਅਦਬੀ ਦੇ ਦੋਸ਼ੀ ਦੇ ਉੱਤੇ ਇਹ ਚੀਜ਼ ਕਰ ਰਿਹਾ, ਉਹਦੀ ਮਦਦ ਕਰ ਰਿਹਾ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ, ਉਹ ਬੰਦਾ ਇਸ ਕਮੇਟੀ ਦੇ ਵਿੱਚ ਆਉਣ ਦੇ ਲਾਇਕ ਹੈ ਹੀ ਨਹੀਂਗਾ। ਸਵਾਲ ਜਿਹੜੇ ਇਸ ਕਰਕੇ ਉੱਠ ਰਹੇ ਆ, ਇਹੋ ਜਿਹੇ ਬੰਦੇ ਨੂੰ ਕਮੇਟੀ ਦੇ ਵਿੱਚ ਲੈਣਾ ਨਹੀਂ ਚਾਹੀਦਾ। ਸੋ ਮੈਨੂੰ ਲੱਗਦਾ ਕਿ ਇਸ ਚੀਜ਼ ਤੇ Aam Aadmi Party ਨੂੰ ਵੀ ਜਿਹੜਾ ਉਹ ਗੁੱਸਾ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਬੜਾ ਸੰਵੇਦਨਸ਼ੀਲ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਜੁੜਿਆ ਮੁੱਦਾ। ਜ਼ਰੂਰੀ ਨਹੀਂ ਹੈ ਕਿ ਮੁਹੰਮਦ ਜਮੀਲ ਉਰ ਰਹਿਮਾਨ ਹੀ ਇਹਦੇ ਵਿੱਚ ਬੈਠਣ, ਕੋਈ ਹੋਰ ਕੋਈ ਵਧੀਆ ਮੁਸਲਿਮ ਲੀਡਰ ਜਿਹੜਾ ਜੇ ਤੁਸੀਂ ਜਾਤ ਪੱਖੋਂ, ਜੇ ਤੁਸੀਂ ਧਰਮ ਪੱਖੋਂ ਸਾਰੀਆਂ ਜਿਹੜੀਆਂ ਕਮਿਊਨਿਟੀਆਂ ਨੂੰ ਨੁਮਾਇੰਦਗੀ ਇਸ ਕਮੇਟੀ ਦੇ ਵਿੱਚ ਦਿੱਤੀ ਹੈ, ਤੇ ਇਹੋ ਜਿਹੇ ਬੰਦੇ ਨੂੰ ਮੈਨੂੰ ਲੱਗਦਾ ਕਿ ਵਾਕਈ ਅਸੀਂ ਨਹੀਂ ਉਹਨਾਂ ਦੀਆਂ ਭਾਵਨਾਵਾਂ ਤੇ ਸ਼ੱਕ ਕਰਦੇ, ਪਰ ਉਹ ਗੱਲ ਇਹ ਹੈ ਕਿ ਲੋਕ ਉਮੀਦ ਰੱਖ ਰਹੇ ਆ ਕਿ ਸਾਫ਼ ਸੁਥਰੇ ਬੰਦੇ ਜਿਹੜੇ ਵਧੀਆ ਸੋਚ ਵਾਲੇ ਬੰਦੇ ਹੋਣੇ ਚਾਹੀਦੇ ਆ। ਕੁਰਾਨ ਸ਼ਰੀਫ ਦੇ ਉੱਤੇ ਜਿਹੜਾ ਬੰਦਾ ਦੋਸ਼ੀ ਪਾਇਆ ਗਿਆ, ਜਿਹੜਾ ਬੰਦਾ ਉਹਨੂੰ ਬਚਾਉਣ ਦੇ ਲਈ, ਉਹਦੀ ਛਿੱਟੇਮਾਰੀ ਕਰਨ ਦੇ ਲਈ ਕਿ ਦਿੱਲੀ ਵਾਲਿਆਂ ਦਾ ਉਹ ਕਰੀਬੀ ਸੀਗਾ ਨਰੇਸ਼ ਯਾਦਵ ਦਿੱਲੀ ਤੋਂ MLA, ਉਹਨੂੰ ਬਚਾਉਣ ਦੇ ਲਈ ਉਹ ਜਾਂਦਾ ਰਿਹਾ ਹੋਵੇ, ਸੋ ਇਹੋ ਜਿਹੇ ਬੰਦੇ ਤੇ ਸਵਾਲ ਉੱਠ ਹੀ ਰਹੇ ਆ ਔਰ ਇਹਦੀ ਜਗ੍ਹਾ ਤੇ ਕੋਈ ਹੋਰ ਬੰਦਾ ਲਿਆ ਜਾਂਦਾ ਤਾਂ ਮੈਨੂੰ ਲੱਗਦਾ ਜ਼ਿਆਦਾ ਬਿਹਤਰ ਸੀ। ਔਰ ਮੈਨੂੰ ਲੱਗਦਾ ਕਿ ਇਹ ਇਹੋ ਜਿਹਾ ਮਸਲਾ ਹੈਗਾ ਕਿ ਜੇਕਰ ਕਿਸੇ ਬੰਦੇ ਦੇ ਉੱਪਰ ਸਵਾਲ ਉੱਠਦੇ ਆ, ਉਹਨੂੰ ਪਾਸੇ ਕਰ ਦੇਣਾ ਚਾਹੀਦਾ।
ਬਿਲਕੁਲ ਸਰ, ਬੜਾ ਅਹਿਮ ਇਹ ਬਿੱਲ ਹੈਗਾ ਜਿਹਦੇ ਲਈ ਸਿਲੈਕਟਿਵ ਕਮੇਟੀ ਬਣੀ। ਹੁਣ ਸਿਲੈਕਟਿਵ ਕਮੇਟੀ ਦੇ ਮੈਂਬਰਾਂ ਦੇ ਉੱਪਰ ਜੇਕਰ ਸਵਾਲ ਉੱਠ ਰਹੇ ਨੇ ਤਾਂ ਮੁੱਦਾ ਇਹ ਵੀ ਗੰਭੀਰ ਬਣਦਾ। ਕੀ ਲੱਗਦਾ ਇਹ ਸਵਾਲਾਂ ਤੋਂ ਬਾਅਦ ਇਹਨਾਂ ਵਿੱਚ ਕੋਈ ਮੈਂਬਰਾਂ ਵਿੱਚ ਚੇਂਜ ਵੀ ਕੋਈ ਹੋ ਸਕਦਾ ਗਾ, ਲੱਗ ਰਿਹਾ ਕੁਝ ਇਸ ਤਰ੍ਹਾਂ ਦਾ?
ਦੇਖੋ, ਹਾਲ ਦੀ ਘੜੀ ਤਾਂ ਕੋਈ ਚੇਂਜ ਵਾਲੀ ਗੱਲ ਲੱਗੀ ਨਹੀਂ, ਅੱਜ ਵੀ ਕੋਈ ਚੇਂਜ ਵਾਲੀ ਗੱਲ ਲੱਗੀ ਨਹੀਂ। ਤਾਂ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਕਿ ਜੇ ਜ਼ਿਆਦਾ ਇਹ ਮੁੱਦਾ ਭਖਦਾ ਦੇਖਿਆ ਤਾਂ ਮੈਨੂੰ ਲੱਗਦਾ ਕਿ ਉਹ ਕਰ ਹੀ ਦੇਣਾ ਚਾਹੀਦਾ। ਜੇ ਇਹੋ ਜਿਹੀ ਕੋਈ ਗੱਲ ਹੈਗੀ ਹੈ ਤਾਂ ਕਰ ਦੇਣਾ ਚਾਹੀਦਾ, ਪਰ ਮੈਨੂੰ ਲੱਗਦਾ ਕਿ ਬੜੇ ਘੱਟ ਚਾਂਸ ਆ ਕਿ ਨਹੀਂ ਕਰਨਗੇ। ਪਰ ਜੇ ਆਪਣੀ ਰਾਏ ਇੱਕ ਤਰੀਕੇ ਨਾਲ ਮੰਨੀ ਤਾਂ ਹੈ ਨਹੀਂ ਉਹਨਾਂ ਨੇ, ਚਲੋ ਮੈਂ ਵੈਸੇ ਜੇ ਮੈਂ ਹੁੰਦਾ ਤਾਂ ਮੈਨੂੰ ਲੱਗਦਾ ਕਿ ਇਹੋ ਜਿਹੇ ਕੰਟਰੋਵਰਸ਼ੀਅਲ ਬੰਦੇ ਨੂੰ ਕਮੇਟੀ ਦੇ ਵਿੱਚ ਥਾਂ ਨਹੀਂ ਸੀ ਮਿਲਣੀ ਚਾਹੀਦੀ।
ਬਿਲਕੁਲ ਸਰ, ਬਿਲਕੁਲ ਸਰ। ਆਉਣ ਵਾਲੇ ਸਮੇਂ ਦੇ ਵਿੱਚ ਹੁਣ ਸਰਕਾਰ ਇਸ ਸੰਬੰਧੀ ਕੀ ਫੈਸਲਾ ਲੈਂਦੀ ਹੈ, ਇਹ ਵੇਖਣ ਵਾਲੀ ਗੱਲ ਹੋਏਗੀ। ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਖਵਿੰਦਰ।
ਇਹ ਸਨ sukhwinder singh sidhu, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।